ਸਵੇਰ ਦੇ 11 ਵਜੇ ਦਾ ਸਮਾਂ ਹੈ। ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਬਰਾਤੀ ਅਤੇ ਕੁੜੀ ਵਾਲੇ ਮੌਜੂਦ ਹਨ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ। ਕੀਰਤਨੀਏ ਸਿੰਘ ਬੜਾ ਸੁੰਦਰ ਕੀਰਤਨ ਕਰ ਰਹੇ ਹਨ, ਲੇਕਿਨ ਐਸੇ ਪਵਿੱਤਰ ਮਾਹੌਲ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਘੁਲੀ ਹੈ। ਲਾਲ ਸੋਹਣੇ ਪੰਜਾਬੀ ਸੂਟ ਦੇ ਵਿੱਚ ਸਜੇ 21 ਸਾਲਾਂ ਦੀ ਕੁੜੀ ਮਹਿਰ ਕੌਰ ਆਪਣੀ ਹੋਣ ਵਾਲੀ ਜ਼ਿੰਦਗੀ ਦੇ ਸੁਪਨੇ ਦੇਖ ਰਹੀ ਹੈ, ਸਿਰ ਝੁਕਾ ਕੇ ਬੈਠੀ ਹੈ। ਉਸ ਦੇ ਨਾਲ ਬੈਠਾ ਹੈ ਲਾੜਾ ਵਿਕਰਮ ਸਿੰਘ, ਜੋ ਵਾਰ-ਵਾਰ ਆਪਣੀ ਮਹਿੰਗੀ ਘੜੀ ਦੇ ਵੱਲ ਦੇਖ ਰਿਹਾ ਹੈ, ਜਿਵੇਂ ਉਹ ਕਿਸੇ ਰਸਮ ਨੂੰ ਨਿਭਾਉਣ ਦੇ ਲਈ ਨਹੀਂ, ਸਗੋਂ ਕੋਈ ਸੌਦਾ ਪੱਕਾ ਹੋਣ ਦੀ ਉਡੀਕ ਦੇ ਵਿੱਚ ਹੋਵੇ। ਕੀਰਤਨ ਸਮਾਪਤ ਹੁੰਦਾ ਹੈ, ਫਤਿਹ ਬੁਲਾਈ ਜਾਂਦੀ ਹੈ। ਗੁਰੂ ਘਰ ਦਾ ਨੌਜਵਾਨ ਪਾਠੀ ਸਿੰਘ ਭਾਈ ਕਰਮਜੀਤ ਸਿੰਘ ਆਨੰਦ ਕਾਰਜ ਦੀ ਰਸਮ ਸ਼ੁਰੂ ਕਰਨ ਦੇ ਲਈ ਖੜੇ ਹੁੰਦੇ ਹਨ, ਪਰ ਇਸ ਤੋਂ ਪਹਿਲਾਂ ਕਿ ਉਹ ਲਾਵਾਂ ਦਾ ਪਾਠ ਸ਼ੁਰੂ ਕਰਦੇ, ਲਾੜੇ ਯਾਨੀ ਵਿਕਰਮ ਦਾ ਪਿਓ ਸਰਦਾਰ ਜਸਵੰਤ ਸਿੰਘ ਆਪਣੀ ਥਾਂ ਤੋਂ ਖੜਾ ਹੋ ਜਾਂਦਾ ਹੈ। ਉਸ ਦੇ ਖੜੇ ਹੁੰਦਿਆਂ ਹੀ ਪੂਰੇ ਹਾਲ ਦੇ ਵਿੱਚ ਇੱਕਦਮ ਚੁੱਪ ਛਾ ਜਾਂਦੀ ਹੈ, ਜਿਵੇਂ ਕਿਸੇ ਨੇ ਸਭ ਦੇ ਸਾਹ ਰੋਕ ਲਏ ਹੋਣ। ਜਸਵੰਤ ਸਿੰਘ ਆਪਣੀ ਤਣੀ ਹੋਈ ਮੁੱਛ ਨੂੰ ਵੱਟ ਦਿੰਦਾ ਹੈ, ਆਪਣੀ ਮਹਿੰਗੀ ਪੱਗ ਨੂੰ ਠੀਕ ਕਰਦਾ ਹੈ ਅਤੇ ਕੁੜੀ ਦੇ ਪਿਓ ਮਾਸਟਰ ਅਵਤਾਰ ਸਿੰਘ ਵੱਲ ਦੇਖ ਕੇ ਉੱਚੀ ਆਵਾਜ਼ ਦੇ ਵਿੱਚ ਬੋਲਦਾ ਹੈ, ਮਾਸਟਰ ਜੀ, ਆਨੰਦ ਕਾਰਜ ਤਾਂ ਬਾਅਦ ਦੇ ਵਿੱਚ ਵੀ ਹੋ ਜਾਣਗੇ, ਪਹਿਲਾਂ ਉਹ ਗੱਲ ਕਰੀਏ ਜਿਸ ਲਈ ਅਸੀਂ ਇੱਥੇ ਆਏ ਹਾਂ। ਸਾਨੂੰ ਉਹ ਚੀਜ਼ ਦਿਖਾਓ ਜਿਸ ਦਾ ਵਾਅਦਾ ਹੋਇਆ ਸੀ। ਸਾਡੇ ਮੁੰਡੇ ਲਈ ਫਾਰਚੂਨਰ ਗੱਡੀ ਦੀ ਚਾਬੀ ਕਿੱਥੇ ਹੈ? ਅਸੀਂ ਤਾਂ ਕੋਈ ਦੇਖੀ ਨਹੀਂ। ਅਸੀਂ ਆਪਣੇ ਬੰਦਿਆਂ ਨੂੰ ਫੋਨ ਕਰਕੇ ਪੁੱਛਿਆ ਹੈ ਵੀ ਤੁਸੀਂ ਕਿਸੇ ਵੀ ਫਾਰਚੂਨਰ ਗੱਡੀ ਦਾ ਇੰਤਜ਼ਾਮ ਨਹੀਂ ਕੀਤਾ। ਕੀ ਇਹ ਸੱਚ ਹੈ? ਜੇਕਰ ਅਜਿਹਾ ਹੈ ਤਾਂ ਸਾਨੂੰ ਹੁਣੇ ਦੱਸ ਦਿਓ। ਇਹ ਸ਼ਬਦ ਸੁਣਦਿਆਂ ਹੀ ਮਾਸਟਰ ਅਵਤਾਰ ਸਿੰਘ ਦਾ ਚਿਹਰਾ ਪੀਲਾ ਪੈ ਗਿਆ, ਜਿਵੇਂ ਕਿਸੇ ਨੇ ਉਸ ਦਾ ਸਾਰਾ ਖੂਨ ਨਿਚੋੜ ਲਿਆ ਹੋਵੇ। ਉਹ ਕੰਬਦੇ ਹੋਏ ਹੱਥ ਜੋੜ ਕੇ ਖੜਾ ਹੋ ਜਾਂਦਾ ਹੈ, ਸਰਦਾਰ ਸਾਹਿਬ, ਗੱਲ ਤਾਂ ਹੋਈ ਸੀ, ਮੈਂ ਮੰਨਦਾ ਹਾਂ, ਪਰ ਫਸਲ ਮਾਰੀ ਜਾਣ ਕਰਕੇ ਮੈਂ ਫਾਰਚੂਨਰ ਦਾ ਇੰਤਜ਼ਾਮ ਨਹੀਂ ਕਰ ਸਕਿਆ, ਪਰ ਮੈਂ ਨਵੀਂ ਸਵਿਫਟ ਗੱਡੀ ਬਾਹਰ ਖੜੀ ਕੀਤੀ ਹੈ, ਨਾਲੇ 5 ਲੱਖ ਨਗਦ ਹੈ। ਬਾਕੀ ਮੈਂ ਹੱਥ ਜੋੜਦਾ ਹਾਂ, 6 ਮਹੀਨੇ ਦੇ ਵਿੱਚ ਮੈਂ ਤੁਹਾਡਾ ਬਾਕੀ ਦਾ। ਇਸ ਤੋਂ ਪਹਿਲਾਂ ਕਿ ਉਹ ਆਪਣੀ ਗੱਲ ਪੂਰੀ ਕਰਦਾ, ਜਸਵੰਤ ਸਿੰਘ ਗੁੱਸੇ ਨਾਲ ਲਾਲ ਹੋ ਗਿਆ। ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦਾ ਲਿਹਾਜ਼ ਕਰਨਾ ਵੀ ਭੁੱਲ ਗਿਆ ਕਿ ਸਿਰਫ ਸਵਿਫਟ, ਤੂੰ ਮੇਰੇ ਪੁੱਤਰ ਨੂੰ ਭਿਖਾਰੀ ਸਮਝਿਆ ਹੈ? ਉਹ ਤੇਰੀ ਹਿੰਮਤ ਕਿਵੇਂ ਹੋਈ ਸਾਨੂੰ ਧੋਖਾ ਦੇਣ ਦੇ? ਅਸੀਂ 100 ਕਿੱਲਿਆਂ ਦੇ ਮਾਲਕ ਹਾਂ ਤੇ ਤੂੰ ਸਾਨੂੰ ਕੂੜਾ ਦੇ ਰਿਹਾ ਹੈ। ਉੱਠ ਵੇ ਵਿਕਰਮ, ਇਹ ਵਿਆਹ ਨਹੀਂ ਹੋ ਸਕਦਾ। ਇਹਨਾਂ ਧੋਖੇਬਾਜ਼ਾਂ ਝੂਠੇ ਲੋਕਾਂ ਦੇ ਘਰ ਅਸੀਂ ਰਿਸ਼ਤਾ ਨਹੀਂ ਜੋੜਨਾ। ਇਹ ਕਹਿ ਕੇ ਜਸਵੰਤ ਸਿੰਘ ਨੇ ਆਪਣੇ ਪੁੱਤਰ ਵਿਕਰਮ ਨੂੰ ਬਾਂਹ ਤੋਂ ਫੜ ਕੇ ਉਠਾਇਆ। ਵਿਕਰਮ ਜੋ ਇੱਕ ਸ਼ਬਦ ਨਹੀਂ ਬੋਲਿਆ, ਉਹ ਵੀ ਆਪਣੇ ਪਿਓ ਦੇ ਹੰਕਾਰ ਵਿੱਚ ਹੰਕਾਰਿਆ, ਚੁੱਪਚਾਪ ਉੱਠ ਕੇ ਆਪਣੇ ਪਿਓ ਦੇ ਪਿੱਛੇ ਤੁਰ ਗਿਆ। ਸਾਰੀ ਬਰਾਤ ਲਗਭਗ 40-50 ਬੰਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚੋਂ ਉੱਠ ਕੇ ਬਾਹਰ ਜਾਣ ਲੱਗੇ। ਮਾਸਟਰ ਅਵਤਾਰ ਸਿੰਘ ਦੀ ਪੱਗ ਜਿਵੇਂ ਜ਼ਮੀਨ ਤੇ ਡਿੱਗ ਪਈ ਹੋਵੇ। ਉਹ ਨਾ ਜਾਓ ਜੀ, ਸਾਡੀ ਇੱਜ਼ਤ ਰੱਖ ਲਓ, ਮੇਰੀ ਧੀ ਦੀ ਜ਼ਿੰਦਗੀ ਖਰਾਬ ਹੋ ਜਾਵੇਗੀ, ਕਹਿੰਦਾ ਹੋਇਆ ਗੁਰੂ ਘਰ ਦੇ ਦਰਵਾਜ਼ੇ ਵਿੱਚ ਹੀ ਛਾਤੀ ਫੜ ਕੇ ਡਿੱਗ ਪਿਆ। ਕੁੜੀ ਦੀ ਮਾਂ ਦੀਆਂ ਚੀਕਾਂ ਨਿਕਲ ਗਈਆਂ।
ਹਾਲ ਦੇ ਵਿੱਚ ਹਫੜਾ ਤਫੜੀ ਮਚ ਗਈ। ਕੁਝ ਲੋਕ ਅਵਤਾਰ ਸਿੰਘ ਨੂੰ ਸੰਭਾਲਣ ਲੱਗੇ, ਕੁਝ ਬਰਾਤ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲੱਗੇ। ਕੋਈ ਗੱਲ ਨਹੀਂ ਹੈ, ਅਸੀਂ ਥੋੜੇ ਪੈਸੇ ਹੋਰ ਦੇ ਦਿਆਂਗੇ, ਫਾਰਚੂਨਰ ਵੀ ਆ ਜਾਵੇਗੀ, ਲੇਕਿਨ ਇੱਕ ਵਾਰ ਲਾਵਾਂ ਲੈ ਲਿਓ, ਸਾਡੀ ਇੱਜ਼ਤ ਰੱਖ ਲਓ, ਅਸੀਂ ਵੀ ਪਿੰਡ ਦੇ ਮੋਹਤਬਾਰ ਬੰਦੇ ਹਾਂ, ਇੰਜ ਨਾ ਜਾਓ। ਕੁੜੀ ਮਿਹਰ ਕੌਰ, ਜੋ ਹੁਣ ਤੱਕ ਲਾਲ ਜੋੜੇ ਵਿੱਚ ਪੱਥਰ ਬਣ ਕੇ ਬੈਠੀ ਸੀ, ਉਸਨੇ ਆਪਣੇ ਪਿਓ ਨੂੰ ਡਿੱਗਦੇ ਹੋਏ ਦੇਖਿਆ, ਆਪਣੀ ਮਾਂ ਨੂੰ ਰੋਂਦੇ ਦੇਖਿਆ ਅਤੇ ਆਪਣੀ ਬਰਬਾਦੀ ਨੂੰ ਜਾਂਦੇ ਦੇਖਿਆ। ਉਸ ਦੀ ਦੁਨੀਆ ਇੱਕ ਪਲ ਦੇ ਵਿੱਚ ਹੀ ਉਜੜ ਗਈ। ਉਸੇ ਵੇਲੇ ਗੁਰੂ ਘਰ ਦਾ ਉਹ ਨੌਜਵਾਨ ਗ੍ਰੰਥੀ ਸਿੰਘ ਭਾਈ ਕਰਮਜੀਤ ਸਿੰਘ, ਜੋ ਇਹ ਸਾਰਾ ਤਮਾਸ਼ਾ ਦੇਖ ਕੇ ਬੜਾ ਦੁਖੀ ਹੋ ਰਿਹਾ ਸੀ, ਉਸ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ। ਉਹ ਗੁਰੂ ਸਾਹਿਬ ਅੱਗੇ ਖੜਾ ਸੀ ਤਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਰਦਾਸ ਕਰ ਸਕੇ। ਉਸਨੇ ਅੱਖਾਂ ਬੰਦ ਕੀਤੀਆਂ ਅਤੇ ਹੱਥ ਜੋੜ ਕੇ ਬੋਲਿਆ, ਹੇ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਪਿਤਾ ਜੀ, ਰਹਿਮ ਕਰੋ, ਇਸ ਪਰਿਵਾਰ ਤੇ ਮਿਹਰ ਕਰੋ। ਇਸ ਤੋਂ ਪਹਿਲਾਂ ਕਿ ਉਹ ਆਪਣੀ ਅਰਦਾਸ ਪੂਰੀ ਕਰਦਾ, ਉਸ ਉਜੜੀ ਹੋਈ ਲਾੜੀ ਮਿਹਰ ਕੌਰ ਨੇ ਇੱਕ ਅਜਿਹਾ ਕੰਮ ਕਰ ਦਿੱਤਾ ਹੈ ਜਿਸ ਦੀ ਉੱਥੇ ਖੜੇ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਉਹ ਬਿਜਲੀ ਦੀ ਤੇਜ਼ੀ ਨਾਲ ਉੱਠਦੀ ਹੈ, ਉਸ ਦੇ ਪੈਰਾਂ ਵਿੱਚ ਪਾਈਆਂ ਝਾਂਜਰਾਂ ਛਣਕੀਆਂ। ਉਹ ਭੱਜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਗਈ ਅਤੇ ਅਰਦਾਸ ਕਰ ਰਹੇ ਉਸ ਪਾਠੀ ਭਾਈ ਕਰਮਜੀਤ ਸਿੰਘ ਦਾ ਪੱਲਾ, ਚੋਲੇ ਦਾ ਲੜ ਦੋਵੇਂ ਹੱਥਾਂ ਨਾਲ ਘੁੱਟ ਕੇ ਫੜ ਲਿਆ। ਪੂਰੇ ਹਾਲ ਦੇ ਵਿੱਚ ਮੌਤ ਵਰਗੀ ਸ਼ਾਂਤੀ ਛਾ ਗਈ। ਕੀਰਤਨੀਏ ਸਿੰਘ ਵੀ ਇਹ ਦੇਖ ਕੇ ਹੈਰਾਨ ਰਹਿ ਜਾਂਦੇ ਹਨ। ਸਭ ਦੀਆਂ ਨਜ਼ਰਾਂ ਉਸ ਕੁੜੀ ਤੇ ਸਨ। ਪਾਠੀ ਕਰਮਜੀਤ ਸਿੰਘ ਨੇ ਹੈਰਾਨੀ ਨਾਲ ਅੱਖਾਂ ਖੋਲ੍ਹੀਆਂ ਅਤੇ ਦੇਖਿਆ ਕਿ ਇੱਕ ਲਾੜੀ ਨੇ ਉਸ ਦਾ ਪੱਲਾ ਫੜਿਆ ਹੈ। ਮਿਹਰ ਕੌਰ ਉੱਚੀ ਆਵਾਜ਼ ਦੇ ਵਿੱਚ ਕੰਬਦੇ ਹੋਏ ਪਰ ਦ੍ਰਿੜਤਾ ਨਾਲ ਬੋਲਦੀ ਹੈ, ਭਾਈ ਜੀ, ਤੁਸੀਂ ਗੁਰੂ ਦੇ ਵਜ਼ੀਰ ਹੋ, ਤੁਸੀਂ ਗੁਰੂ ਦੇ ਘਰ ਵਿੱਚ ਇੱਕ ਧੀ ਦੀ ਇੱਜ਼ਤ ਲੁੱਟੀ ਜਾਂਦੇ ਦੇਖ ਰਹੇ ਹੋ। ਇਹ ਦਾਜ ਦੇ ਲਾਲਚੀ ਮੇਰੀ ਜ਼ਿੰਦਗੀ ਬਰਬਾਦ ਕਰਕੇ ਜਾ ਰਹੇ ਹਨ। ਮੇਰਾ ਪਿਤਾ ਮਰ ਰਿਹਾ ਹੈ, ਮੈਂ ਹੋਰ ਕਿੱਥੇ ਜਾਵਾਂ? ਮੈਂ ਤੁਹਾਨੂੰ ਗੁਰੂ ਦਾ ਵਾਸਤਾ ਪਾਉਂਦੀ ਹਾਂ, ਮੇਰਾ ਸਾਥ ਨਾ ਛੱਡੋ, ਮੇਰੀ ਇੱਜ਼ਤ ਬਚਾ ਲਵੋ। ਸਾਰੀ ਸੰਗਤ ਹੈਰਾਨ ਸੀ ਵੀ ਇਹ ਕੁੜੀ ਕੀ ਕਰ ਰਹੀ ਹੈ, ਇਹ ਤਾਂ ਸ਼ਾਇਦ ਪਾਗਲ ਹੋ ਗਈ ਹੈ, ਕਿ ਉਹ ਪਾਠੀ ਨੂੰ ਵਿਆਹ ਕਰਨ ਲੱਗੀ ਹੈ। ਲੇਕਿਨ ਸਾਧ ਸੰਗਤ ਜੀ, ਫਿਰ ਜੋ ਹੋਇਆ ਨਾ, ਉਸਨੇ ਸਭ ਦੇ ਹੋਸ਼ ਉਡਾ ਦਿੱਤੇ। ਉਸ ਪਾਠੀ ਭਾਈ ਕਰਮਜੀਤ ਸਿੰਘ ਨੇ ਇੱਕ ਲੰਬਾ ਸਾਹ ਲਿਆ ਹੈ। ਉਸਨੇ ਕੁੜੀ ਵੱਲ ਨਹੀਂ ਦੇਖਿਆ, ਉਸਨੇ ਦੇਖਿਆ ਦਰਵਾਜ਼ੇ ਵੱਲ, ਜਿੱਥੇ ਲਾੜੇ ਦਾ ਪਿਓ ਜਸਵੰਤ ਸਿੰਘ ਹੰਕਾਰ ਦੇ ਨਾਲ ਖੜਾ ਇਹ ਸਾਰਾ ਤਮਾਸ਼ਾ ਦੇਖ ਰਿਹਾ ਸੀ ਵੀ ਸਾਡੇ ਜਾਣ ਮਗਰੋਂ ਆਖਿਰਕਾਰ ਹੋ ਕੀ ਰਿਹਾ ਹੈ। ਪਾਠੀ ਕਰਮਜੀਤ ਸਿੰਘ ਨੇ ਜਸਵੰਤ ਸਿੰਘ ਵੱਲ ਦੇਖਿਆ ਅਤੇ ਉਸ ਦੀ ਆਵਾਜ਼ ਪੂਰੇ ਹਾਲ ਦੇ ਵਿੱਚ ਗੂੰਜੇ, ਪਿਤਾ ਜੀ। ਇੱਕ ਪਾਠੀ ਨੇ ਲਾੜੇ ਦੇ ਬਾਪੂ ਨੂੰ ਆਖਿਰਕਾਰ ਪਿਤਾ ਜੀ ਕਿਉਂ ਕਿਹਾ? ਉੱਥੇ ਖੜਾ ਹਰ ਬੰਦਾ ਹੈਰਾਨ ਰਹਿ ਗਿਆ। ਜਸਵੰਤ ਸਿੰਘ ਅਤੇ ਲਾੜਾ ਵਿਕਰਮ ਵੀ ਪੱਥਰ ਬਣ ਗਏ, ਜਿਵੇਂ ਉਹਨਾਂ ਨੇ ਸ਼ਾਇਦ ਕੋਈ ਭੂਤ ਦੇਖ ਲਿਆ ਹੋਵੇ। ਆਖਿਰਕਾਰ ਕੌਣ ਸੀ ਉਹ ਪਾਠੀ ਗ੍ਰੰਥੀ ਸਿੰਘ? ਉਸ ਦਾ ਲਾੜੇ ਦੇ ਪਰਿਵਾਰ ਨਾਲ ਆਖਿਰਕਾਰ ਕੀ ਰਿਸ਼ਤਾ ਸੀ? ਉਸ ਕੁੜੀ ਨੇ ਇੱਕ ਅਣਜਾਣ ਪਾਠੀ ਦਾ ਪੱਲਾ ਕਿਉਂ ਫੜਿਆ? ਅਤੇ ਜਦੋਂ ਸੱਚਾਈ ਸਾਹਮਣੇ ਆਈ ਨਾ, ਤਾਂ ਉੱਥੇ ਜੋ ਹੋਇਆ ਉਸਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਕੱਲਾ ਕੱਲਾ ਭੱਬਾ ਮਾਰ ਕੇ ਰੋਣ ਲੱਗ ਪਿਆ। ਹਾਂਜੀ, ਦੱਸਾਂਗੇ ਜੀ ਕੱਲੀ ਕੱਲੀ ਗੱਲ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਸਾਧ ਸੰਗਤ ਜੀ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਸਰਦਾਰ ਜਸਵੰਤ ਸਿੰਘ ਲਾੜੇ ਦਾ ਪਿਓ ਪਿੰਡ ਦਾ ਸਭ ਤੋਂ ਅਮੀਰ ਅਤੇ ਹੰਕਾਰੀ ਜ਼ਿਮੀਂਦਾਰ ਹੈ। 100 ਕਿੱਲੇ ਜ਼ਮੀਨ ਹੈ ਅਤੇ ਸ਼ਹਿਰ ਦੇ ਵਿੱਚ ਕੋਠੀਆਂ, ਕਈ ਕਾਰਾਂ, ਪਰ ਉਸ ਦੀ ਸੋਚ ਦਾਜ ਦੇ ਲਾਲਚ ਵਿੱਚ ਗ੍ਰਸਤ ਸੀ। ਉਸ ਦੇ ਦੋ ਪੁੱਤਰ ਹਨ, ਵੱਡਾ ਕਰਮਜੀਤ ਅਤੇ ਛੋਟਾ ਵਿਕਰਮ ਸਿੰਘ। ਵਿਕਰਮ ਜੋ ਅੱਜ ਲਾੜਾ ਬਣਿਆ ਸੀ, ਬਿਲਕੁਲ ਆਪਣੇ ਪਿਓ ਦੇ ਵਰਗਾ ਸੀ, ਵਿਗੜਿਆ ਹੋਇਆ, ਪੈਸੇ ਦਾ ਹੰਕਾਰ ਕਰਨ ਵਾਲਾ ਅਤੇ ਪੜ੍ਹਾਈ ਦੇ ਵਿੱਚ ਬਿਲਕੁਲ ਜ਼ੀਰੋ। ਪਰ ਵੱਡਾ ਪੁੱਤਰ ਕਰਮਜੀਤ ਬਿਲਕੁਲ ਵੱਖਰਾ ਸੀ। ਉਹ ਸ਼ਾਂਤ, ਧਾਰਮਿਕ ਅਤੇ ਗੁਰੂ ਘਰ ਦੇ ਨਾਲ ਜੁੜਿਆ ਸੀ। ਉਸ ਨੂੰ ਆਪਣੇ ਪਿਓ ਦਾ ਇਹ ਲਾਲਚੀ ਸੁਭਾਅ, ਗਰੀਬਾਂ ਨੂੰ ਦਬਾਉਣ ਦਾ ਤਰੀਕਾ ਇਹ ਬਿਲਕੁਲ ਪਸੰਦ ਨਹੀਂ ਸੀ। ਉਹ ਆਪਣੇ ਪਿਓ ਦੇ ਲਾਲਚੀ ਸੁਭਾਅ ਨੂੰ ਸਖਤ ਨਫ਼ਰਤ ਕਰਦਾ ਸੀ। ਅੱਜ ਤੋਂ 10 ਸਾਲ ਪਹਿਲਾਂ ਜਦੋਂ ਕਰਮਜੀਤ 20 ਸਾਲ ਦਾ ਸੀ, ਤਾਂ ਉਸਦੇ ਪਿਤਾ ਜਸਵੰਤ ਸਿੰਘ ਨੇ ਉਸ ਦਾ ਵਿਆਹ ਵੀ ਇੱਕ ਬਰਾਬਰ ਦੇ ਅਮੀਰ ਘਰ ਦੇ ਵਿੱਚ ਤੈਅ ਕੀਤਾ। ਸਭ ਕੁਝ ਬਿਲਕੁਲ ਠੀਕ ਸੀ, ਪਰ ਕੁੜਮਾਈ ਵਾਲੇ ਦਿਨ ਜਸਵੰਤ ਸਿੰਘ ਨੇ ਕੁੜੀ ਵਾਲਿਆਂ ਦੇ ਅੱਗੇ ਦਾਜ ਦੀ ਇੱਕ ਲੰਬੀ ਲਿਸਟ ਰੱਖ ਦਿੱਤੀ। ਇੱਕ ਮਰਸੀਡੀਜ਼ ਗੱਡੀ, 2 ਕਿਲੋ ਸੋਨਾ ਅਤੇ 50 ਲੱਖ ਰੁਪਏ ਨਗਦ। ਇਹ ਦੇਖ ਕੇ ਕਰਮਜੀਤ ਆਪਣੇ ਪਿਓ ਨਾਲ ਲੜ ਪਿਆ। ਉਸਨੇ ਭਰੀ ਪੰਚਾਇਤ ਦੇ ਵਿੱਚ ਕਹਿ ਦਿੱਤਾ, ਪਿਤਾ ਜੀ, ਤੁਸੀਂ ਰਿਸ਼ਤਾ ਜੋੜ ਰਹੇ ਹੋ ਜਾਂ ਫਿਰ ਮੇਰਾ ਵਪਾਰ ਕਰ ਰਹੇ ਹੋ? ਤੁਸੀਂ ਇੱਕ ਨੂੰਹ ਲੈ ਰਹੇ ਹੋ ਜਾਂ ਫਿਰ ਕੋਈ ਨਵੀਂ ਗੱਡੀ? ਜੇ ਇਸ ਘਰ ਦੇ ਵਿੱਚ ਦਾਜ ਦੇ ਨਾਮ ਤੇ 1 ਰੁਪਿਆ ਵੀ ਆਇਆ ਨਾ, ਤਾਂ ਮੇਰੀ ਲਾਸ਼ ਆਵੇਗੀ, ਮੈਂ ਨਹੀਂ ਆਉਂਦਾ। ਉਸ ਦਿਨ ਪਿਓ ਪੁੱਤਰ ਦੀ ਇੰਨੀ ਲੜਾਈ ਹੋਈ, ਇੰਨਾ ਕਲੇਸ਼ ਹੋਇਆ ਕਿ ਜਸਵੰਤ ਸਿੰਘ ਨੇ ਹੰਕਾਰ ਦੇ ਵਿੱਚ ਆ ਕੇ ਕਰਮਜੀਤ ਨੂੰ ਜ਼ੋਰਦਾਰ ਕਈ ਲਪੇੜੇ ਮਾਰ ਦਿੱਤੇ, ਕਈ ਥੱਪੜ ਮਾਰੇ। ਤੂੰ ਮੈਨੂੰ ਸਿਖਾਵੇਂਗਾ ਕਿ ਰਿਸ਼ਤੇ ਕਿਵੇਂ ਨਿਭਾਈਦੇ ਹਨ? ਜੇ ਤੈਨੂੰ ਇਹ ਦਾਜ ਮਨਜ਼ੂਰ ਨਹੀਂ, ਤਾਂ ਦਫਾ ਹੋ ਜਾ ਇੱਥੋਂ ਘਰੋਂ। ਜੇਕਰ ਤੂੰ ਚਾਰ ਬੰਦਿਆਂ ਵਿੱਚ ਮੇਰੀ ਇੱਜ਼ਤ ਨਹੀਂ ਰੱਖ ਸਕਦਾ, ਮੇਰੀ ਹਾਂ ਦੇ ਵਿੱਚ ਹਾਂ ਨਹੀਂ ਮਿਲਾ ਸਕਦਾ, ਤਾਂ ਤੇਰੇ ਜਿਹੇ ਪੁੱਤਰ ਦਾ ਕਰਨਾ ਕੀ ਹੈ? ਚਲਾ ਜਾ ਇੱਥੋਂ, ਅੱਜ ਤੋਂ ਬਾਅਦ ਵਾਪਸ ਨਾ ਆਈਂ। ਕਰਮਜੀਤ ਸਿੰਘ ਉਸੇ ਵੇਲੇ ਪੈਰਾਂ ਦੇ ਵਿੱਚ ਜੁੱਤੀ ਪਾ ਕੇ ਘਰ ਛੱਡ ਗਿਆ। ਉਹ ਕਹਿ ਕੇ ਗਿਆ ਕਿ ਉਹ ਇੱਕ ਅਜਿਹੇ ਲਾਲਚੀ ਘਰ ਦੇ ਵਿੱਚ ਨਹੀਂ ਆਵੇਗਾ ਜਿੱਥੇ ਧੀਆਂ ਦੀ ਬੋਲੀ ਲਾਈ ਜਾਂਦੀ ਹੈ। ਜਸਵੰਤ ਸਿੰਘ ਨੇ ਹੰਕਾਰ ਦੇ ਵਿੱਚ ਕਹਿ ਦਿੱਤਾ, ਜਾ, ਮਰ ਗਿਆ ਤੂੰ ਮੇਰੇ ਲਈ, ਮੇਰੇ ਕੋਲ ਮੇਰਾ ਦੂਜਾ ਪੁੱਤਰ ਵਿਕਰਮ ਹੈ, ਮੇਰਾ ਵਾਰਸ ਹੈ। ਕਰਮਜੀਤ ਸਿੰਘ ਉਸ ਦਿਨ ਘਰੋਂ ਨਿਕਲ ਗਿਆ। ਉਹ 8 ਸਾਲ ਵੱਖ-ਵੱਖ ਥਾਵਾਂ ਤੇ ਰਿਹਾ, ਧੱਕੇ ਖਾਧੇ, ਮਜ਼ਦੂਰੀ ਕੀਤੀ, ਪਰ ਉਸਨੇ ਗੁਰਬਾਣੀ ਦਾ ਲੜ ਨਹੀਂ ਛੱਡਿਆ। ਉਸਨੇ ਰਸਮੀ ਤੌਰ ਤੇ ਗੁਰਮਤਿ ਦੀ ਪੜ੍ਹਾਈ ਕੀਤੀ। ਆਖਿਰਕਾਰ 2 ਸਾਲ ਪਹਿਲਾਂ ਉਸ ਦੀ ਬਦਲੀ ਐਸੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਸਹਾਇਕ ਪਾਠੀ ਹੋ ਗਈ। ਉਹ ਜਾਣਬੁੱਝ ਕੇ ਆਪਣੇ ਪੁਰਾਣੇ ਪਿੰਡ ਆਇਆ ਸੀ, ਇਹ ਸੋਚ ਕੇ ਕਿ ਸ਼ਾਇਦ ਦੂਰੋਂ ਹੀ ਆਪਣੇ ਪਰਿਵਾਰ ਨੂੰ ਦੇਖ ਸਕੇਗਾ, ਸ਼ਾਇਦ ਉਸ ਦਾ ਪਿਓ ਬਦਲ ਗਿਆ ਹੋਵੇਗਾ। ਪਰ ਉਹ ਆਪਣੀ ਪਛਾਣ ਲੁਕਾ ਕੇ ਰੱਖਦਾ ਸੀ। 10 ਸਾਲ ਦੇ ਵਿੱਚ ਉਸ ਦਾ ਰੂਪ ਰੰਗ ਬਿਲਕੁਲ ਬਦਲ ਚੁੱਕਿਆ ਸੀ, ਦਾੜ੍ਹੀ ਵਧਾ ਰੱਖੀ ਸੀ, ਚਿਹਰੇ ਤੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨੂਰ ਆ ਗਿਆ ਸੀ ਅਤੇ ਜਸਵੰਤ ਸਿੰਘ ਜਾਂ ਵਿਕਰਮ ਕਦੇ ਗੁਰਦੁਆਰਾ ਮੱਥਾ ਟੇਕਣ ਆਉਂਦੇ ਹੀ ਨਹੀਂ ਸਨ ਕਿ ਉਹ ਉਹਨਾਂ ਨੂੰ ਪਛਾਣ ਸਕੇ। ਇਸ ਲਈ ਪਿਛਲੇ 2 ਸਾਲਾਂ ਤੋਂ ਉਹ ਐਸੇ ਗੁਰੂ ਘਰ ਦੇ ਵਿੱਚ ਭਾਈ ਕਰਮਜੀਤ ਸਿੰਘ ਦੇ ਨਾਮ ਤੋਂ ਸੇਵਾ ਕਰ ਰਿਹਾ ਸੀ। ਕਦੇ ਵੀ ਉਸ ਦੀ ਮੁਲਾਕਾਤ ਆਪਣੇ ਪਰਿਵਾਰ ਦੇ ਨਾਲ ਸਿੱਧੇ ਤੌਰ ਤੇ ਨਹੀਂ ਹੋਈ, ਕਿਉਂਕਿ ਉਹਨਾਂ ਦਾ ਲੈਣਾ ਦੇਣਾ ਗੁਰੂ ਘਰ ਦੇ ਨਾਲ ਕਦੇ ਪੈਂਦਾ ਹੀ ਨਹੀਂ ਸੀ। ਕਦੇ ਵਾਰ ਤਿਉਹਾਰ ਵਾਲੇ ਦਿਨ ਜਾਂ ਫਿਰ ਕਦੇ ਕਿਸੇ ਵਿਸ਼ੇਸ਼ ਪ੍ਰੋਗਰਾਮ ਤੇ ਹੀ ਗੁਰਦੁਆਰਾ ਮੱਥਾ ਟੇਕਣ ਆਉਂਦੇ, ਉਦੋਂ ਵੀ ਉਹਨਾਂ ਦਾ ਧਿਆਨ ਗੱਲਾਂ ਵੱਲ ਵੱਧ ਹੁੰਦਾ, ਗੁਰੂ ਦੇ ਵੱਲ ਨਹੀਂ। ਦੂਜੇ ਪਾਸੇ ਭਾਈ ਕਰਮਜੀਤ ਸਿੰਘ, ਸੰਗਤ ਉਸ ਨੂੰ ਇੱਕ ਨਿਮਰ ਰੱਬੀ ਰੂਹ ਵਾਲਾ ਪਾਠੀ ਸਮਝਦੀ ਸੀ, ਪਰ ਕੋਈ ਇਹ ਨਹੀਂ ਜਾਣਦਾ ਸੀ ਵੀ ਉਹ ਇੱਕ ਅਮੀਰ ਜ਼ਿਮੀਂਦਾਰ ਜਸਵੰਤ ਸਿੰਘ ਦਾ ਗਵਾਚਿਆ ਹੋਇਆ ਵੱਡਾ ਪੁੱਤਰ ਹੈ। ਦੂਜੇ ਪਾਸੇ ਸੀ ਮਿਹਰ ਕੌਰ ਦਾ ਪਰਿਵਾਰ। ਮਾਸਟਰ ਅਵਤਾਰ ਸਿੰਘ ਇੱਕ ਇਮਾਨਦਾਰ ਸਕੂਲ ਅਧਿਆਪਕ ਸਨ। ਉਹਨਾਂ ਦੀ ਇੱਕੋ ਇੱਕ ਧੀ ਸੀ ਮਿਹਰ। ਮਿਹਰ ਪੜ੍ਹੀ ਲਿਖੀ, MA ਪਾਸ ਅਤੇ ਬਹੁਤ ਸ਼ਾਂਤ ਕੁੜੀ ਸੀ, ਬਹੁਤ ਸਮਝਦਾਰ ਸੀ। ਅਵਤਾਰ ਸਿੰਘ ਦੀ ਬਸ ਇੱਕੋ ਚਿੰਤਾ ਸੀ ਕਿ ਉਸ ਦੀ ਧੀ ਦਾ ਵਿਆਹ ਕਿਸੇ ਚੰਗੇ ਘਰ ਦੇ ਵਿੱਚ ਹੋਵੇ। ਜਦੋਂ ਜਸਵੰਤ ਸਿੰਘ, ਜੋ ਆਪਣੇ ਵੱਡੇ ਪੁੱਤਰ ਨੂੰ ਗਵਾ ਚੁੱਕਿਆ ਸੀ, ਉਸਨੇ ਆਪਣੇ ਛੋਟੇ ਵਿਗੜੇ ਹੋਏ ਪੁੱਤਰ ਵਿਕਰਮ ਲਈ ਮਿਹਰ ਦਾ ਰਿਸ਼ਤਾ ਮੰਗਿਆ ਨਾ, ਤਾਂ ਅਵਤਾਰ ਸਿੰਘ ਹੈਰਾਨ ਰਹਿ ਗਿਆ ਵੀ ਇੰਨਾ ਵੱਡਾ ਘਰ, ਪੂਰੇ 100 ਕਿੱਲਿਆਂ ਦਾ ਮਾਲਕ। ਉਸਨੇ ਸੋਚਿਆ ਵੀ ਮੇਰੀ ਧੀ ਰਾਜ ਕਰੇਗੀ। ਜਸਵੰਤ ਸਿੰਘ ਨੇ ਉਸੇ ਵੇਲੇ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ, ਮਾਸਟਰ ਜੀ, ਸਾਨੂੰ ਤਾਂ ਕੁਝ ਨਹੀਂ ਚਾਹੀਦਾ, ਸਾਡੇ ਕੋਲ ਤਾਂ ਗੁਰੂ ਮਹਾਰਾਜ ਦਾ ਦਿੱਤਾ ਸਭ ਕੁਝ ਹੈ, ਬਸ ਸਾਨੂੰ ਤੁਹਾਡੀ ਧੀ ਵਰਗੀ ਪੜ੍ਹੀ ਲਿਖੀ ਨੂੰਹ ਚਾਹੀਦੀ ਹੈ ਜੋ ਸਾਡੇ ਘਰ ਨੂੰ ਸੰਭਾਲ ਲਵੇ। ਅਵਤਾਰ ਸਿੰਘ ਇਹ ਸੁਣ ਕੇ ਖੁਸ਼ ਹੋ ਗਿਆ। ਉਸ ਨੂੰ ਲੱਗਿਆ ਕਿ ਉਸ ਦੀ ਧੀ ਦੀ ਕਿਸਮਤ ਹੀ ਖੁੱਲ ਗਈ ਹੈ। ਉਸਨੇ ਇਹ ਨਹੀਂ ਕਿਹਾ ਵੀ ਉਹ ਕੁਝ ਨਹੀਂ ਦੇਵੇਗਾ, ਸਗੋਂ ਆਪਣੀ ਇੱਜ਼ਤ ਰੱਖਣ ਦੇ ਲਈ ਕਹਿ ਦਿੱਤਾ ਹੈ, ਸਰਦਾਰ ਸਾਹਿਬ, ਮੈਂ ਆਪਣੀ ਹੈਸੀਅਤ ਮੁਤਾਬਕ ਜੋ ਹੋ ਸਕਿਆ ਆਪਣੀ ਧੀ ਨੂੰ ਜ਼ਰੂਰ ਦੇ ਕੇ ਤੋਰਾਂਗਾ, ਖਾਲੀ ਹੱਥ ਮੈਂ ਵੀ ਨਹੀਂ ਤੋਰਨੀ, ਮੈਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗਾ। ਅਵਤਾਰ ਸਿੰਘ ਨੇ ਸੋਚਿਆ ਕਿ ਭਾਵੇਂ ਉਹਨਾਂ ਨੇ ਮੰਗਿਆ ਨਹੀਂ, ਪਰ 100 ਕਿੱਲਿਆਂ ਵਾਲੇ ਘਰ ਦੇ ਵਿੱਚ ਧੀ ਤੋਰਨੀ ਹੈ ਤਾਂ ਦਾਜ ਵੀ ਤਾਂ ਉਸ ਲੈਵਲ ਦਾ ਹੋਣਾ ਚਾਹੀਦਾ ਹੈ। ਉਸਨੇ ਆਪਣੀ ਜ਼ਿੰਦਗੀ ਭਰ ਦੀ ਜਮ੍ਹਾਂ ਪੂੰਜੀ ਕਢਵਾਈ, ਆਪਣੀ ਪੈਨਸ਼ਨ ਤੇ ਲੋਨ ਲਿਆ ਅਤੇ ਇੱਕ ਨਵੀਂ ਸਵਿਫਟ ਗੱਡੀ ਬੁੱਕ ਕਰਵਾ ਦਿੱਤੀ। ਉਸਨੇ ਸੋਚਿਆ ਜਦੋਂ ਬਿਨਾਂ ਮੰਗੇ ਇੰਨਾ ਕੁਝ ਦੇਖਣਗੇ ਤਾਂ ਕਿੰਨਾ ਖੁਸ਼ ਹੋ ਜਾਣਗੇ। ਉਸਨੇ ਆਪਣੀ ਧੀ ਲਈ ਸਭ ਤੋਂ ਵਧੀਆ ਫਰਨੀਚਰ ਅਤੇ ਬਿਸਤਰੇ ਤਿਆਰ ਕਰਵਾਏ। ਉਸ ਨੂੰ ਲੱਗਿਆ ਵੀ ਇੰਨਾ ਬਹੁਤ ਹੋਵੇਗਾ, ਬਾਕੀ ਇੰਨੇ ਵੱਡੇ ਬੰਦੇ ਹਨ, ਲਾਲਚੀ ਥੋੜਾ ਹੋਣਗੇ, ਉਹਨਾਂ ਨੂੰ ਭਲਾ ਪੈਸੇ ਦੀ ਕਿਹੜੀ ਘਾਟ ਹੈ, ਮਿੰਟਾਂ ਦੇ ਵਿੱਚ ਜਿਹੜੀ ਚਾਹਣ ਉਹ ਗੱਡੀ ਲੈ ਆਣ ਅਤੇ ਮੇਰੇ ਇੰਨੇ ਦੇਣ ਨਾਲ ਸ਼ਾਇਦ ਉਹਨਾਂ ਨੂੰ ਚੰਗਾ ਲੱਗੇਗਾ। ਪਰ ਉਹ ਇਹ ਨਹੀਂ ਜਾਣਦਾ ਸੀ ਕਿ ਜਸਵੰਤ ਸਿੰਘ ਅਤੇ ਵਿਕਰਮ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਉਹਨਾਂ ਨੂੰ ਇੱਕ ਮਹਿੰਗੀ ਗੱਡੀ ਅਤੇ ਘੱਟੋ ਘੱਟ 20 ਲੱਖ ਰੁਪਏ ਦਾ ਨਗਦ ਲਾਲਚ ਸੀ। ਉਹਨਾਂ ਨੂੰ ਲੱਗਿਆ ਵੀ ਮਾਸਟਰ ਬੰਦਾ ਹੈ, ਸਮਝਦਾਰ ਹੋਵੇਗਾ, ਇਸ ਨੂੰ ਪਤਾ ਹੋਵੇਗਾ ਵੀ ਸਾਨੂੰ ਕਿੰਨੀ ਕੁ ਲੋੜ ਹੈ, ਅਮੀਰ ਬੰਦਿਆਂ ਨੂੰ ਖੁਸ਼ ਕਿੱਦਾਂ ਕਰੀਦਾ ਹੈ। ਉਹਨਾਂ ਨੇ ਕਈ ਵਾਰ ਗੱਲਾਂ ਗੱਲਾਂ ਦੇ ਵਿੱਚ ਇਸ਼ਾਰੇ ਵੀ ਕੀਤੇ, ਲੇਕਿਨ ਮਾਸਟਰ ਜੀ ਸਮਝ ਨਾ ਸਕੇ। ਮਾਸਟਰ ਜੀ ਆਪਣੀ ਖੁਸ਼ੀ ਦੇ ਵਿੱਚ ਸਨ ਵੀ ਉਹਨਾਂ ਨੂੰ ਖੁਸ਼ ਰੱਖਾਂਗੇ, ਲੇਕਿਨ ਇੱਥੇ ਸ਼ਾਇਦ ਕੁਝ ਹੋਰ ਹੋਣ ਵਾਲਾ ਸੀ। ਵਿਆਹ ਦਾ ਦਿਨ ਆ ਗਿਆ। ਅਵਤਾਰ ਸਿੰਘ ਨੇ ਬੜੇ ਧੂਮ-ਧਾਮ ਨਾਲ ਬਰਾਤ ਦੀ ਸੇਵਾ ਕੀਤੀ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਨੰਦ ਕਾਰਜ ਦੇ ਲਈ ਆ ਗਏ। ਉਸਨੇ ਗੁਰੂ ਘਰ ਦੇ ਮੁੱਖ ਗ੍ਰੰਥੀ ਨੂੰ ਬੇਨਤੀ ਕੀਤੀ, ਪਰ ਉਸ ਦਿਨ ਮੁੱਖ ਗ੍ਰੰਥੀ ਜੀ ਬਿਮਾਰ ਸਨ। ਉਹਨਾਂ ਨੇ ਅਵਤਾਰ ਸਿੰਘ ਨੂੰ ਕਿਹਾ, ਮਾਸਟਰ ਜੀ, ਤੁਸੀਂ ਫਿਕਰ ਨਾ ਕਰੋ, ਸਾਡੇ ਨੌਜਵਾਨ ਭਾਈ ਕਰਮਜੀਤ ਸਿੰਘ ਲਾਵਾਂ ਦਾ ਪਾਠ ਕਰ ਦੇਣਗੇ। ਉਹਨਾਂ ਦੀ ਆਵਾਜ਼ ਬੜੀ ਮਿੱਠੀ ਹੈ ਅਤੇ ਉਹ ਪੂਰੀ ਮਰਿਆਦਾ ਜਾਣਦੇ ਹਨ। ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਅਵਤਾਰ ਸਿੰਘ ਰਾਜੀ ਹੋ ਗਿਆ, ਲੇਕਿਨ ਕਿਸੇ ਨੂੰ ਕੀ ਪਤਾ ਸੀ ਵੀ ਗੁਰੂ ਸਾਹਿਬ ਆਪ ਕਿਹੜੀ ਖੇਡ ਰਚਾ ਰਹੇ ਹਨ। ਜਦੋਂ ਬਰਾਤ ਆਈ ਨਾ, ਤਾਂ ਕਰਮਜੀਤ ਸਿੰਘ ਦਰਬਾਰ ਸਾਹਿਬ ਦੇ ਵਿੱਚ ਬੈਠੇ ਸਨ। ਜਦੋਂ ਉਹਨਾਂ ਨੇ 10 ਸਾਲ ਬਾਅਦ ਆਪਣੇ ਪਿਓ ਜਸਵੰਤ ਸਿੰਘ ਅਤੇ ਛੋਟੇ ਭਰਾ ਵਿਕਰਮ ਨੂੰ ਲਾੜਾ ਬਣਿਆ ਦੇਖਿਆ, ਤਾਂ ਇੱਕ ਪਲ ਲਈ ਉਸ ਦਾ ਦਿਲ ਕੰਬ ਗਿਆ। ਉਸ ਨੂੰ ਲੱਗਿਆ ਕਿ ਸ਼ਾਇਦ ਉਹ ਬਦਲ ਗਏ ਹੋਣਗੇ, ਪਰ ਉਹਨਾਂ ਨੇ ਕਰਮਜੀਤ ਨੂੰ ਪਛਾਣਿਆ ਨਹੀਂ। 10 ਸਾਲਾਂ ਵਿੱਚ ਕਰਮਜੀਤ ਦੀ ਦਾੜ੍ਹੀ ਬਹੁਤ ਵੱਧ ਚੁੱਕੀ ਸੀ। 10 ਸਾਲ ਵਿੱਚ ਉਮਰ ਦਾ ਵੀ ਕਾਫੀ ਫਰਕ ਸੀ। ਚਿਹਰੇ ਤੇ ਨੂਰ ਆ ਗਿਆ ਸੀ ਅਤੇ ਉਹ ਆਪਣੇ ਪਰਿਵਾਰ ਨੂੰ ਮਿਲਣ ਦੀ ਉਮੀਦ ਛੱਡ ਚੁੱਕਿਆ ਸੀ। ਪਰ ਜਦੋਂ ਲਾਵਾਂ ਤੋਂ ਠੀਕ ਪਹਿਲਾਂ ਜਸਵੰਤ ਸਿੰਘ ਨੇ ਦਾਜ ਵਿੱਚ ਸਵਿਫਟ ਗੱਡੀ ਦੇਖੀ ਨਾ, ਤਾਂ ਉਸ ਦਾ ਲਾਲਚ ਜਾਗ ਪਿਆ ਅਤੇ ਉਸਨੇ ਗੁਰੂ ਦੀ ਹਜ਼ੂਰੀ ਵਿੱਚ ਤਮਾਸ਼ਾ ਸ਼ੁਰੂ ਕਰ ਦਿੱਤਾ, ਬਿਲਕੁਲ ਉਸੇ ਤਰ੍ਹਾਂ ਜਿਵੇਂ ਉਸਨੇ 10 ਸਾਲ ਪਹਿਲਾਂ ਕੀਤਾ ਸੀ। ਅਤੇ ਫਿਰ ਜਸਵੰਤ ਸਿੰਘ ਅਤੇ ਲਾੜਾ ਵਿਕਰਮ ਬਰਾਤ ਲੈ ਕੇ ਵਾਪਸ ਜਾਣ ਲਈ ਮੁੜ ਪਏ ਹਨ। ਮਾਸਟਰ ਅਵਤਾਰ ਸਿੰਘ ਦਿਲ ਫੜ ਕੇ ਜ਼ਮੀਨ ਤੇ ਬੈਠੇ ਹਨ ਅਤੇ ਲਾੜੀ ਸਿਮਰਨ ਕੌਰ ਨੇ ਭੱਜ ਕੇ ਅਰਦਾਸ ਕਰ ਰਹੇ ਪਾਠੀ ਭਾਈ ਕਰਮਜੀਤ ਸਿੰਘ ਦਾ ਪੱਲਾ ਫੜ ਲਿਆ ਹੈ। ਜਦੋਂ ਕਰਮਜੀਤ ਸਿੰਘ ਨੇ ਅੱਖਾਂ ਖੋਲ੍ਹੀਆਂ ਨਾ, ਤਾਂ ਉਸ ਦੇ ਸਾਹਮਣੇ ਆਪਣੇ ਪਿਓ ਜਸਵੰਤ ਸਿੰਘ ਅਤੇ ਛੋਟੇ ਭਰਾ ਵਿਕਰਮ ਨੂੰ ਖੜੇ ਦੇਖਿਆ। 10 ਸਾਲ ਬਾਅਦ ਉਹ ਇੱਕ ਪਲ ਦੇ ਵਿੱਚ ਸਾਰੀ ਖੇਡ ਸਮਝ ਗਿਆ। ਉਹ ਸਮਝ ਗਿਆ ਕਿ ਜਿਸ ਦਾਜ ਦੇ ਲਾਲਚ ਕਰਕੇ ਉਸਨੇ ਘਰ ਛੱਡਿਆ ਸੀ, ਉਹੀ ਲਾਲਚ ਅੱਜ ਉਸਦੇ ਭਰਾ ਦੇ ਵਿਆਹ ਦੇ ਵਿੱਚ ਗੁਰੂ ਦੇ ਦਰ ਤੇ ਇੱਕ ਹੋਰ ਧੀ ਦੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਜਦੋਂ ਉਸਨੇ ਆਪਣੇ ਪਿਓ ਨੂੰ ਪਿਤਾ ਜੀ ਕਹਿ ਕੇ ਬੁਲਾਇਆ, ਤਾਂ ਜਸਵੰਤ ਸਿੰਘ ਅਤੇ ਵਿਕਰਮ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹਨਾਂ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਆ ਰਿਹਾ ਸੀ। ਕਰਮਜੀਤ, ਤੂੰ ਇੱਥੇ, ਉਹ ਵੀ ਪਾਠੀ ਬਣ ਕੇ? ਜਸਵੰਤ ਸਿੰਘ ਦੇ ਮੂੰਹੋਂ ਸਿਰਫ ਇਹ ਨਿਕਲਿਆ। ਸੰਗਤ ਹੈਰਾਨ ਸੀ। ਜਿਸ ਨੂੰ ਉਹ ਗਰੀਬ ਅਨਾਥ ਪਾਠੀ ਸਮਝਦੇ ਸਨ, ਉਹ ਤਾਂ 100 ਕਿੱਲਿਆਂ ਦੇ ਮਾਲਕ ਜਸਵੰਤ ਸਿੰਘ ਦਾ ਵੱਡਾ ਗਵਾਚਿਆ ਹੋਇਆ ਪੁੱਤਰ ਨਿਕਲਿਆ। ਮਹਿਰ ਕੌਰ ਵੀ ਹੈਰਾਨੀ ਨਾਲ ਕਰਮਜੀਤ ਵੱਲ ਦੇਖਦੀ ਹੈ, ਕਦੇ ਲਾੜੇ ਵਿਕਰਮ ਵੱਲ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਦਰਅਸਲ ਇੱਥੇ ਹੋ ਕੀ ਰਿਹਾ ਹੈ। ਇਸ ਤੋਂ ਪਹਿਲਾਂ ਕਿ ਜਸਵੰਤ ਸਿੰਘ ਕੁਝ ਕਹਿੰਦਾ, ਕਰਮਜੀਤ ਸਿੰਘ ਅੱਗੇ ਵਧਿਆ। ਉਹ ਆਪਣੇ ਪਿਓ ਅਤੇ ਭਰਾ ਦੇ ਸਾਹਮਣੇ ਖੜਾ ਹੋ ਗਿਆ। ਉਸ ਦੀ ਆਵਾਜ਼ ਸ਼ਾਂਤ ਸੀ, ਪਰ ਉਸ ਵਿੱਚ 10 ਸਾਲਾਂ ਦਾ ਦਰਦ ਅਤੇ ਸਟੀਲ ਵਰਗੀ ਮਜ਼ਬੂਤੀ ਸੀ। ਪਿਤਾ ਜੀ, 10 ਸਾਲ ਪਹਿਲਾਂ ਵੀ ਤੁਸੀਂ ਦਾਜ ਕਰਕੇ ਇੱਕ ਵਿਆਹ ਤੋੜਿਆ ਸੀ ਮੇਰਾ। ਉਸ ਦਿਨ ਮੈਂ ਤੁਹਾਡਾ ਘਰ ਛੱਡ ਗਿਆ ਸੀ। ਮੈਂ ਸੋਚਿਆ ਵੀ ਸ਼ਾਇਦ 10 ਸਾਲਾਂ ਵਿੱਚ ਤੁਸੀਂ ਬਦਲ ਗਏ ਹੋਵੋਗੇ, ਪਰ ਤੁਸੀਂ ਬਿਲਕੁਲ ਨਹੀਂ ਬਦਲੇ। ਅੱਜ 10 ਸਾਲ ਬਾਅਦ ਵੀ ਤੁਸੀਂ ਫਿਰ ਉਹੀ ਪਾਪ ਉਸੇ ਗੁਰੂ ਦੀ ਹਜ਼ੂਰੀ ਵਿੱਚ ਦੁਹਰਾ ਰਹੇ ਹੋ। ਪਰ ਅੱਜ ਮੈਂ ਤੁਹਾਨੂੰ ਇਹ ਪਾਪ ਨਹੀਂ ਕਰਨ ਦਿਆਂਗਾ। ਛੋਟਾ ਭਰਾ ਵਿਕਰਮ ਹੈ, ਜੋ ਹੁਣ ਤੱਕ ਬਿਲਕੁਲ ਚੁੱਪ ਸੀ, ਗੁੱਸੇ ਨਾਲ ਬੋਲਦਾ ਹੈ, ਉਹ ਤੂੰ ਹੁੰਦਾ ਕੌਣ ਹੈ ਸਾਨੂੰ ਰੋਕਣ ਵਾਲਾ? ਤੂੰ ਤਾਂ ਮਰ ਗਿਆ ਸੀ ਸਾਡੇ ਲਈ। ਚਲੋ ਪਿਤਾ ਜੀ, ਚਲੀਏ ਇੱਥੋਂ, ਇਹਨਾਂ ਭਿਖਾਰੀਆਂ ਦੇ ਘਰ ਸਾਨੂੰ ਰਿਸ਼ਤਾ ਨਹੀਂ ਚਾਹੀਦਾ। ਰੁਕੋ, ਕਰਮਜੀਤ ਦੀ ਆਵਾਜ਼ ਗੁਰੂ ਘਰ ਦੇ ਵਿੱਚ ਗੂੰਜੀ। ਇਹ ਬਰਾਤ ਵਾਪਸ ਨਹੀਂ ਜਾਵੇਗੀ। ਇਹ ਕੁੜੀ ਮਿਹਰ ਕੌਰ ਅੱਜ ਇਸੇ ਘਰ ਦੇ ਵਿੱਚ ਵਿਆਹੀ ਜਾਵੇਗੀ, ਇਸੇ ਪਰਿਵਾਰ ਦੀ ਨੂੰਹ ਬਣੇਗੀ। ਜਸਵੰਤ ਸਿੰਘ ਹੰਕਾਰ ਦੇ ਨਾਲ ਹੱਸਿਆ, ਭਲਾ ਕਿਵੇਂ? ਕੌਣ ਕਰੇਗਾ ਵਿਆਹ ਇਸ ਨਾਲ?
ਮੈਂ ਤਾਂ ਵਿਆਹ ਤੋੜ ਦਿੱਤਾ ਹੈ, ਤੁਸੀਂ ਨਹੀਂ। ਕਰਮਜੀਤ ਸਿੰਘ ਨੇ ਕਿਹਾ, ਇਸ ਕੁੜੀ ਨੇ ਮੇਰਾ ਪੱਲਾ ਫੜਿਆ ਹੈ, ਇਸ ਨੇ ਕਿਸੇ ਇਨਸਾਨ ਦਾ ਨਹੀਂ, ਇਸ ਨੇ ਗੁਰੂ ਦਾ ਪੱਲਾ ਫੜਿਆ ਹੈ। ਇਸ ਨੇ ਗੁਰੂ ਕੋਲੋਂ ਇਨਸਾਫ ਮੰਗਿਆ ਹੈ ਅਤੇ ਗੁਰੂ ਇਨਸਾਫ ਕਰੇਗਾ। ਉਹ ਮਾਸਟਰ ਅਵਤਾਰ ਸਿੰਘ ਦੇ ਪਰਿਵਾਰ ਵੱਲ ਮੁੜਿਆ, ਮੈਂ ਇਸ ਪਰਿਵਾਰ ਦੀ ਬੇਇੱਜ਼ਤੀ ਨਹੀਂ ਹੋਣ ਦਿਆਂਗਾ। ਅਤੇ ਫਿਰ ਭਾਈ ਕਰਮਜੀਤ ਸਿੰਘ ਨੇ ਉਹੀ ਕੀਤਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਉਹ ਲਾੜੀ ਮਿਹਰ ਕੌਰ ਦੇ ਸਾਹਮਣੇ ਖੜਾ ਹੋ ਗਿਆ, ਜਿਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਬੀਬੀ ਜੀ, ਤੂੰ ਮੇਰਾ ਪੱਲਾ ਫੜਿਆ ਸੀ ਨਾ, ਉਹ ਵੀ ਗੁਰੂ ਦੇ ਦਰ ਤੇ, ਅਤੇ ਮੈਂ ਇਸ ਲਾਲਚੀ ਪਰਿਵਾਰ ਦੇ ਗੁਨਾਹਾਂ ਦਾ ਪਛਤਾਵਾ ਕਰਨਾ ਚਾਹੁੰਦਾ ਹਾਂ। ਮੈਂ ਜਾਣਦਾ ਹਾਂ ਕਿ ਮੈਂ ਇੱਕ ਗਰੀਬ ਪਾਠੀ ਹਾਂ, ਮੇਰੇ ਕੋਲ ਨਾ ਕੋਈ ਜ਼ਮੀਨ ਹੈ, ਨਾ ਕੋਈ ਜਾਇਦਾਦ, ਪਰ ਜੇ ਤੁਹਾਨੂੰ ਕਬੂਲ ਹੈ ਤਾਂ ਮੈਂ ਕਰਮਜੀਤ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਇਸ ਲਾਲਚੀ ਬੰਦੇ ਵਿਕਰਮ ਦੀ ਥਾਂ ਤੇਰਾ ਹੱਥ ਫੜਨ ਦੇ ਲਈ ਤਿਆਰ ਹਾਂ। ਪੂਰੇ ਹਾਲ ਦੇ ਵਿੱਚ ਸੰਨਾਟਾ ਸੀ। ਲਾੜੇ ਦਾ ਭਰਾ ਪਾਠੀ ਲਾੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ। ਜਸਵੰਤ ਸਿੰਘ ਚੀਕਦਾ ਹੈ, ਇਹ ਪਾਗਲ ਹੋ ਗਿਆ ਹੈ, ਇਹ ਸਾਡੀ ਇੱਜ਼ਤ ਮਿੱਟੀ ਦੇ ਵਿੱਚ ਮਿਲਾ ਦੇਵੇਗਾ। ਪਹਿਲਾਂ ਘਰੋਂ ਭੱਜਿਆ ਹੈ ਅਤੇ ਹੁਣ ਭਰਾ ਦੀ ਵਹੁਟੀ ਨਾਲ। ਪਰ ਹੁਣ ਸੰਗਤ ਜਾਗ ਪਈ ਸੀ। ਪਿੰਡ ਦੇ ਲੋਕ ਜੋ ਜਸਵੰਤ ਸਿੰਘ ਦੇ ਲਾਲਚ ਤੋਂ ਤੰਗ ਸਨ, ਖੜੇ ਹੋ ਗਏ। ਇੱਕ ਬਜ਼ੁਰਗ ਉੱਠ ਕੇ ਬੋਲਿਆ, ਕਿਉਂ ਜਸਵੰਤ ਸਿੰਘ, ਇੱਜ਼ਤ ਤਾਂ ਤੂੰ ਮਿੱਟੀ 'ਚ ਮਿਲਾ ਰਿਹਾ ਹੈ, ਉਹ ਵੀ ਗੁਰੂ ਦੇ ਦਰ ਤੇ ਧੀ ਦੀ ਬੋਲੀ ਲਾ ਕੇ। ਇਸ ਤੋਂ ਵੱਡੀ ਇੱਜ਼ਤ ਕੀ ਹੋਵੇਗੀ ਕਿ ਤੇਰਾ ਇੱਕ ਪੁੱਤਰ ਲਾਲਚੀ ਨਿਕਲਿਆ, ਪਰ ਦੂਜਾ ਗੁਰੂ ਦਾ ਸੇਵਕ ਹੈ। ਉਹ ਦੇਖ ਉਸ ਨੂੰ, ਕਿੰਨਾ ਚੰਗਾ ਹੈ ਤੇਰੇ ਤੋਂ, ਲੱਗਦਾ ਹੀ ਨਹੀਂ ਵੀ ਤੇਰਾ ਹੀ ਖੂਨ ਹੈ। ਜੇ ਕੁੜੀ ਦੀ ਇੱਜ਼ਤ ਬਚਾ ਰਿਹਾ ਹੈ ਤਾਂ ਇਸ ਵਿੱਚ ਗਲਤ ਕੀ ਹੈ? ਸਾਰੀਆਂ ਨਜ਼ਰਾਂ ਹੁਣ ਮਿਹਰ ਕੌਰ ਤੇ ਸਨ। ਉਸ ਦੇ ਸਾਹਮਣੇ ਦੋ ਰਸਤੇ ਸਨ। ਇੱਕ ਪਾਸੇ 100 ਕਿੱਲਿਆਂ ਦਾ ਮਾਲਕ ਵਿਕਰਮ ਹੈ, ਜੋ ਉਸ ਨੂੰ ਦਾਜ ਦੇ ਲਈ ਇੰਜ ਛੱਡ ਗਿਆ ਸੀ, ਲੇਕਿਨ ਦੂਜੇ ਪਾਸੇ 100 ਕਿੱਲਿਆਂ ਦਾ ਅਸਲੀ ਵਾਰਸ ਕਰਮਜੀਤ ਸਿੰਘ, ਜੋ ਸਭ ਕੁਝ ਛੱਡ ਕੇ ਗੁਰੂ ਦਾ ਸੇਵਕ ਬਣਿਆ ਸੀ ਅਤੇ ਹੁਣ ਉਸ ਦੀ ਇੱਜ਼ਤ ਬਚਾਉਣ ਲਈ ਖੜਾ ਸੀ। ਉਸ ਨੇ ਇੱਕ ਵਾਰ ਆਪਣੇ ਪਿਓ ਵੱਲ ਦੇਖਿਆ, ਜੋ ਹੁਣ ਹੌਲੀ ਹੌਲੀ ਹੋਸ਼ ਵਿੱਚ ਆ ਰਹੇ ਸਨ, ਫਿਰ ਉਸ ਹੰਕਾਰੀ ਲਾੜੇ ਵਿਕਰਮ ਵੱਲ, ਜੋ ਸਿਰ ਝੁਕਾਈ ਖੜਾ ਸੀ, ਅਤੇ ਫਿਰ ਉਸਨੇ ਉਸ ਪਾਠੀ ਕਰਮਜੀਤ ਸਿੰਘ ਦੀਆਂ ਸ਼ਾਂਤ ਅਤੇ ਸਤਿਕਾਰ ਭਰੀਆਂ ਅੱਖਾਂ ਵਿੱਚ ਦੇਖਿਆ। ਉਸ ਨੂੰ ਇੱਕ ਪਲ ਦੇ ਵਿੱਚ ਸਮਝ ਆ ਗਿਆ ਕਿ ਦਾਜ ਅਤੇ ਸਾਥ ਵਿੱਚ ਕੀ ਫਰਕ ਹੁੰਦਾ ਹੈ। ਉਸਨੇ ਕੰਬਦੇ ਹੋਏ ਹੱਥਾਂ ਨਾਲ ਆਪਣੇ ਹੰਝੂ ਪੂੰਝੇ ਅਤੇ ਦ੍ਰਿੜ ਆਵਾਜ਼ ਦੇ ਵਿੱਚ ਕਿਹਾ, ਮੈਨੂੰ ਇਹ ਰਿਸ਼ਤਾ ਮਨਜ਼ੂਰ ਹੈ। ਹਾਂਜੀ ਸਾਧ ਸੰਗਤ ਜੀ, ਫਿਰ ਜੋ ਹੋਇਆ ਨਾ, ਜਸਵੰਤ ਸਿੰਘ ਅਤੇ ਵਿਕਰਮ ਗੁੱਸੇ ਅਤੇ ਬੇਇੱਜ਼ਤੀ ਨਾਲ ਲਾਲ ਪੀਲੇ ਹੁੰਦੇ ਹੋਏ ਆਪਣੀ ਬਰਾਤ ਲਟਕੇ ਮੂੰਹ ਦੇ ਨਾਲ ਵਾਪਸ ਲੈ ਗਏ। ਹਰ ਕੋਈ ਉਸ ਤੇ ਥੂ ਥੂ ਕਰ ਰਿਹਾ ਸੀ, ਹਰ ਕੋਈ ਉਹਨਾਂ ਦੇ ਲਾਲਚ ਦੇ ਉੱਪਰ ਥੁੱਕ ਰਿਹਾ ਸੀ, ਹਰ ਕੋਈ ਉਹਨਾਂ ਦੀ ਬੇਇੱਜ਼ਤੀ ਕਰ ਰਿਹਾ ਸੀ। ਉਹਨਾਂ ਨੇ ਆਪਣੇ ਹੀ ਪੁੱਤਰ ਨੂੰ ਸ਼ਰਾਪ ਦਿੱਤੇ, ਅੱਜ ਤੋਂ ਤੂੰ ਸਾਡੀ ਜਾਇਦਾਦ ਵਿੱਚੋਂ ਬੇਦਖਲ ਹੈ। ਕਰਮਜੀਤ ਸਿੰਘ ਨੇ ਮੁਸਕਰਾ ਕੇ ਕਿਹਾ, ਜਿਸ ਦਿਨ ਦਾਜ ਮੰਗਿਆ ਸੀ ਮੈਂ ਤਾਂ ਉਸੇ ਦਿਨ ਹੋ ਗਿਆ ਸੀ। ਪਰ ਉਸੇ ਗੁਰੂ ਘਰ ਦੇ ਵਿੱਚ, ਉਸੇ ਜਗ੍ਹਾ ਤੇ ਸੰਗਤ ਦੀ ਹਜ਼ੂਰੀ ਵਿੱਚ ਮਾਸਟਰ ਅਵਤਾਰ ਸਿੰਘ ਨੂੰ ਹੋਸ਼ ਵਿੱਚ ਲਿਆਂਦਾ ਗਿਆ ਅਤੇ ਉਹਨਾਂ ਨੇ ਆਪਣੀ ਧੀ ਮਿਹਰ ਕੌਰ ਦਾ ਪੱਲਾ ਉਸ ਲਾਲਚੀ ਵਿਕਰਮ ਦੇ ਥਾਂ ਗੁਰੂ ਦੇ ਵਜ਼ੀਰ ਭਾਈ ਕਰਮਜੀਤ ਸਿੰਘ ਦੇ ਪੱਲੇ ਨਾਲ ਬੰਨ੍ਹ ਦਿੱਤਾ। ਲਾਵਾਂ ਹੋਈਆਂ, ਪਰ ਇਸ ਵਾਰ ਦਾਜ ਦੀ ਮੰਗ ਨਹੀਂ ਸੀ, ਸਿਰਫ ਗੁਰੂ ਸਾਹਿਬ ਦਾ ਸ਼ੁਕਰਾਨਾ ਸੀ। ਜਦੋਂ ਵਿਆਹ ਪੂਰਾ ਹੋਇਆ ਨਾ, ਤਾਂ ਮਿਹਰ ਕੌਰ ਦੀ ਡੋਲੀ ਉਸ 100 ਕਿੱਲੇ ਦੀ ਹਵੇਲੀ ਵਿੱਚ ਨਹੀਂ ਗਈ, ਸਗੋਂ ਉਸ ਗੁਰਦੁਆਰਾ ਸਾਹਿਬ ਦੇ ਪਿੱਛੇ ਬਣੇ ਉਸ ਛੋਟੇ ਜਿਹੇ ਇੱਕ ਕਮਰੇ ਦੇ ਸੇਵਾਦਾਰ ਦੇ ਕੁਆਟਰ ਵਿੱਚ ਗਈ, ਜਿੱਥੇ ਕਰਮਜੀਤ ਰਹਿੰਦਾ ਸੀ। ਉਸਨੇ ਲੱਖਾਂ ਕਰੋੜਾਂ ਦੀ ਜਾਇਦਾਦ ਜੋ ਉਸ ਦਾ ਹੱਕ ਸੀ, ਉਸ ਨੂੰ ਠੋਕਰ ਮਾਰ ਦਿੱਤੀ ਅਤੇ ਗੁਰੂ ਦੇ ਇੱਕ ਸੱਚੇ ਸੇਵਕ ਦੀ ਪਤਨੀ ਬਣ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਹਾਂਜੀ, ਇਹ ਕਹਾਣੀ ਹੈ ਗੁਰੂ ਦੇ ਭਰੋਸੇ ਦੀ, ਇਹ ਕਹਾਣੀ ਹੈ ਸਿੱਖੀ ਦੇ ਅਸਲ ਮੁੱਲਾਂ ਦੀ। ਦਾਜ ਦਾ ਲਾਲਚ ਸਾਡੇ ਸਮਾਜ ਨੂੰ ਖੋਖਲਾ ਕਰ ਰਿਹਾ ਹੈ, ਪਰ ਜਦੋਂ ਤੱਕ ਕਰਮਜੀਤ ਸਿੰਘ ਵਰਗੇ ਗੁਰਸਿੱਖ ਜੋ ਪੈਸੇ ਨੂੰ ਠੋਕਰ ਮਾਰ ਕੇ ਗੁਰੂ ਦੀ ਸੇਵਾ ਚੁਣਦੇ ਹਨ ਅਤੇ ਮਿਹਰ ਕੌਰ ਵਰਗੀਆਂ ਦਲੇਰ ਧੀਆਂ ਜੋ ਲਾਲਚੀ ਮੁੰਡਿਆਂ ਨੂੰ ਠੁਕਰਾ ਕੇ ਇੱਕ ਸੱਚੇ ਇਨਸਾਨ ਦਾ ਪੱਲਾ ਫੜਦੀਆਂ ਹਨ, ਉਦੋਂ ਤੱਕ ਸਾਡਾ ਸਮਾਜ ਜਿਉਂਦਾ ਹੈ। ਉਸ ਕੁੜੀ ਨੇ ਪਾਠੀ ਦਾ ਪੱਲਾ ਫੜ ਕੇ ਕੋਈ ਗਲਤੀ ਨਹੀਂ ਕੀਤੀ। ਉਸਨੇ ਤਾਂ ਗੁਰੂ ਸਾਹਿਬ ਨੂੰ ਆਪਣਾ ਗਵਾਹ ਬਣਾ ਕੇ ਆਪਣੇ ਲਈ ਸਭ ਤੋਂ ਚੰਗਾ ਜੀਵਨ ਸਾਥੀ ਚੁਣਿਆ ਸੀ। ਉਸਨੇ ਇੱਕ ਲਾਲਚੀ ਰਾਜਕੁਮਾਰ ਨੂੰ ਛੱਡ ਕੇ ਇੱਕ ਸੱਚੇ ਸੇਵਾਦਾਰ ਨੂੰ ਚੁਣਿਆ। ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਲੱਗੀ? ਕਿ ਮਿਹਰ ਕੌਰ ਨੇ ਸਹੀ ਕਦਮ ਚੁੱਕਿਆ ਅਤੇ ਕੀ ਭਾਈ ਕਰਮਜੀਤ ਸਿੰਘ ਨੇ ਆਪਣੇ ਲਾਲਚੀ ਪਰਿਵਾਰ ਦੇ ਖਿਲਾਫ ਜਾ ਕੇ ਉਸ ਕੁੜੀ ਦਾ ਹੱਥ ਫੜ ਕੇ ਸਹੀ ਕੀਤਾ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਤੁਹਾਡੇ ਦਿਲ ਨੂੰ ਛੂਹੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਕਹਾਣੀ ਦੇ ਵਿੱਚ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਗੱਜ ਕੇ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।